ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ ਤੇ ਅੱਜ ਦੇ ਮੁੱਖ ਵਕਤਾ ਸਰਦਾਰ ਹਰਵਿੰਦਰ ਸਿੰਘ ਭੱਟੀ, ਡਾਕਟਰ ਜਮਸ਼ੀਰ ਅਲੀ ਖਾਨ, ਵੱਖ-ਵੱਖ ਵਿਭਾਗਾਂ ਦੇ ਮੁਖੀ ਸਾਹਿਬਾਨ, ਇੰਚਾਰਜ ਸਾਹਿਬਾਨ, ਅਧਿਆਪਕ ਸਾਹਿਬਾਨ, ਵਿਦਿਆਰਥੀ ਅਤੇ ਸਟਾਫ ਮੈਂਬਰਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਲੈਕਚਰ ਦੇ ਵਿੱਚ ਗੁਰਬਾਣੀ ਵਿੱਚ ਜਾਤ ਪਾਤ ਦਾ ਨਿਵਾਰਨ, ਇਹਦੇ ਵਿੱਚ ਡਾਕਟਰ ਭੱਟੀ, ਕਿਉਂਕਿ ਉਹ ਸੋਸ਼ੀਓਲੋਜੀ ਦੇ ਐਕਸਪਰਟ ਹਨ ਤੇ ਉਹਨਾਂ ਨੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜੋ ਮਨੂ ਸਮ੍ਰਿਤੀ ਤੋਂ ਲੈ ਕੇ ਹੁਣ ਤੱਕ ਜਾਤ ਪਾਤ ਦਾ ਕਿਸ ਤਰ੍ਹਾਂ ਸਿਸਟਮ ਚੱਲਦਾ ਰਿਹਾ ਆ, ਬਹੁਤ ਹੀ ਵਿਸਥਾਰ ਨਾਲ ਚਾਨਣਾ ਪਾਇਆ ਹੈ। ਉਹਦੇ ਵਿੱਚ ਕਾਫੀ ਸ਼ੰਕੇ ਵੀ ਉਹਨਾਂ ਨੇ ਖੜ੍ਹੇ ਕੀਤੇ ਹਨ ਕਿ ਜਿੱਥੇ ਬਹੁਤ ਸਾਰੇ ਲਿਖਤਾਂ ਦੇ ਵਿੱਚ ਜਾਂ ਜੋ ਸਾਡੇ ਆਰਕੀਓਲੋਜੀਕਲ ਸਰਵੇ ਦੇ ਵਿੱਚ ਵਸਤਾਂ ਮਿਲਦੀਆਂ ਆ ਤੇ ਉਹਨਾਂ ਦੇ ਵਿੱਚ ਕੰਟਰਾਡਿਕਸ਼ਨਸ ਆ, ਉਹ ਵੀ ਉਹਨਾਂ ਨੇ ਸਾਰੀਆਂ ਉਜਾਗਰ ਕੀਤੀਆਂ ਹਨ। ਤੇ ਇਹ ਖੋਜ ਦਾ ਵਿਸ਼ਾ ਹਨ ਤੇ ਇਹਦੇ ਵਾਸਤੇ ਸਾਡੇ ਯੂਨੀਵਰਸਿਟੀ ਨੂੰ ਵੀ ਕੋਈ ਨਾ ਕੋਈ ਸੋਸ਼ੀਓਲੋਜੀ ਡਿਪਾਰਟਮੈਂਟ ਦੇ ਵਿੱਚ ਰਿਸਰਚ ਸਕਾਲਰਸ ਨੂੰ ਇੱਦਾਂ ਦੇ ਪ੍ਰੋਜੈਕਟ ਦੇਣੇ ਚਾਹੀਦੇ ਆ, ਤਾਂ ਕਿ ਜਿਹੜਾ ਇੱਕ ਅਸੀਂ ਜਸਟ ਇੱਕ ਮਿੱਥ ਦੇ ਬੇਸ 'ਤੇ ਜਾਂ ਆਪਣੀ ਇੱਕ ਆਈਡੀਆ ਬਣਾ ਕੇ, ਜੋ ਕਿ ਠੀਕ ਨਹੀਂ ਹੈ, ਚੱਲ ਰਹੇ ਹਾਂ, ਤਾਂ ਉਹਨਾਂ ਚੀਜ਼ਾਂ ਤੋਂ ਕਿਤੇ ਨਾ ਕਿਤੇ ਪਰਦਾ ਉਠਾਉਣ ਦੀ ਜ਼ਰੂਰਤ ਹੈ। ਜਿੱਥੋਂ ਤੱਕ ਸਿੱਖੀ ਦਾ ਸਵਾਲ ਹੈ, ਗੁਰੂ ਨਾਨਕ ਦੇਵ ਜੀ ਤੋਂ ਹੀ ਇੱਕ ਜਿਹੜਾ ਜਾਤ ਪਾਤ ਦਾ ਖੰਡਨ ਆ, ਜਿਸ ਤਰ੍ਹਾਂ ਹਵਾਲਾ ਦਿੱਤਾ ਸੀ ਭੱਟੀ ਸਾਹਿਬ ਨੇ ਕਿ ਉਹ ਗੁਰਬਾਣੀ ਦਾ ਕਿ ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤਿ ਨੀਚ, ਤੇ ਉਹ ਜਿਹੜਾ ਇਸ ਤਰ੍ਹਾਂ ਦਾ ਪ੍ਰਵਚਨ ਸੀ ਗੁਰੂ ਨਾਨਕ ਦੇਵ ਜੀ ਦਾ। ਤੇ ਉਸ ਤੋਂ ਬਾਅਦ ਪੰਗਤ ਤੇ ਸੰਗਤ ਦਾ ਕਨਸੈਪਟ ਆਉਂਦਾ ਆ, ਧਰਮਸਾਲ ਦਾ ਕਨਸੈਪਟ ਆਉਂਦਾ ਆ, ਤੇ ਉਹਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਮੁੱਢ ਤੋਂ ਹੀ ਜਿਹੜਾ ਜਾਤ ਪਾਤ ਜਿਹੜਾ ਆ ਉਹਦਾ ਸਿਸਟਮ ਨੂੰ ਰੱਦ ਕਰ ਦਿੱਤਾ ਸੀ, ਕਿਉਂਕਿ ਇੱਕ ਬਹੁਤ ਵੱਡਾ ਹਿੱਸਾ, ਜਿਸ ਤਰ੍ਹਾਂ ਭੱਟੀ ਸਾਹਿਬ ਨੇ ਐਲੈਬੋਰੇਟ ਕੀਤਾ ਸੀ ਕਿ ਲਗਭਗ ਸਾਢੇ ਬਾਰਾਂ ਪਰਸੈਂਟ ਬੰਦੇ ਹੀ ਜਿਹੜੇ ਉਹ ਹਥਿਆਰ ਚੁੱਕ ਸਕਦੇ ਸੀਗੇ, ਬਾਕੀ ਜਿਹੜਾ ਸਾਡੇ ਕੋਲ ਸਾਢੇ ਸਤਾਸੀ ਪਰਸੈਂਟ ਆਬਾਦੀ ਸਾਡੀ ਜਿਹੜੀ ਆ ਉਹ ਹਥਿਆਰ ਨਹੀਂ ਚੁੱਕ ਸਕਦੀ ਸੀ। ਤਾਂ ਉਹਦੇ ਕਾਰਨ ਹੀ ਅਸੀਂ ਜਿਹੜੇ ਬਾਹਰਲੇ ਹਮਲਾਵਰਾਂ ਦਾ ਸ਼ਿਕਾਰ ਹੋਏ ਹਾਂ। ਤੇ ਇਹੋ ਹੀ ਜੇ ਅਸੀਂ ਇਸ ਤਰ੍ਹਾਂ ਦੀ ਵੰਡ ਨਾ ਕੀਤੀ ਹੁੰਦੀ ਤਾਂ ਸ਼ਾਇਦ ਸਾਡੇ ਉੱਤੇ, ਜਿੱਥੋਂ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਬਹੁਤ ਖੁਸ਼ਹਾਲ ਸੀ, ਸ਼ਾਇਦ ਅਸੀਂ ਜਾਣਦੇ ਵੀ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਾਹਰਲੇ ਕੰਟਰੀਜ਼ ਤੋਂ, ਇੰਗਲੈਂਡ ਤੋਂ, ਫਰਾਂਸ ਤੋਂ ਜਾਂ ਹੋਰ ਕੰਟਰੀਜ਼ ਤੋਂ ਆ ਕੇ ਜਰਨਲਸ ਜਿਹੜੇ ਉਹਨਾਂ ਦੀ ਫੌਜ ਦੇ ਵਿੱਚ ਭਰਤੀ ਹੁੰਦੇ ਸੀ, ਕਿਉਂਕਿ ਸਾਡੀ ਇਕੋਨਮੀ ਜਿਹੜੀ ਆ ਉਹਨਾਂ ਇਕੋਨਮੀਜ਼ ਨਾਲੋਂ ਬੈਟਰ ਸੀ ਤੇ ਬੈਟਰ ਪੇਇੰਗ ਕਪੈਸਿਟੀ ਸੀ ਸਿੱਖ ਰਾਜ ਦੇ ਵਿੱਚ। ਤਾਂ ਉਹ ਇਸ ਖੁਸ਼ਹਾਲੀ ਦੇ ਕਰਕੇ ਹੀ ਜਿਹੜੇ ਹਮਲਾਵਰ ਆਉਂਦੇ ਰਹੇ ਆ। ਪਰ ਜਿਹੜਾ ਸਾਡਾ ਸਿਸਟਮ ਸੀ ਇੱਥੇ ਜਾਤ ਪਾਤ ਦਾ, ਕਾਸਟ ਸਿਸਟਮ ਸੀ, ਉਹਦੇ ਕਰਕੇ ਹੀ ਅਸੀਂ ਜਿਹੜਾ ਆ ਇੰਨਾ ਕਈ ਸਦੀਆਂ ਤੱਕ ਅਸੀਂ ਗੁਲਾਮ ਰਹੇ ਹਾਂ। ਤੇ ਇਸ ਚੀਜ਼ ਦੇ ਵਿੱਚ ਜਿਹੜਾ ਮੋਹਰੀ ਭੂਮਿਕਾ ਨਿਭਾ ਨਿਭਾਈ ਆ ਉਹ ਗੁਰੂ ਸਾਹਿਬਾਨ ਨੇ ਨਿਭਾਈ ਆ, ਕਿ ਖਾਸ ਕਰਕੇ ਜਿੰਨੇ ਸਿੱਖ ਧਰਮ ਦੇ ਉੱਤੇ ਹਮਲੇ ਹੁੰਦੇ ਰਹੇ ਆ, ਅਸੀਂ ਗੱਲ ਕਰਦੇ ਹਾਂ ਕਿ ਬਾਦਸ਼ਾਹ ਅਕਬਰ ਨੇ ਵੀ ਬੁਲਾਇਆ ਗੁਰੂ ਅਮਰਦਾਸ ਜੀ ਨੂੰ ਆਪਣੇ ਦਰਬਾਰ ਦੇ ਵਿੱਚ, ਤਾਂ ਉਹਨਾਂ ਨੇ ਗੁਰੂ ਰਾਮਦਾਸ ਜੀ ਨੂੰ ਭੇਜਿਆ ਕੋਈ ਬਾਣੀ ਦਾ ਸਪਸ਼ਟੀਕਰਨ ਦੇਣ ਲਈ। ਅਸਲ ਵਿੱਚ ਜਿਹੜਾ ਇਹ ਸਾਰੀਆਂ ਜਿਹੜੀਆਂ ਕੰਟਰੋਵਰਸੀਜ਼ ਖੜੀਆਂ ਹੋਈਆਂ ਸਿੱਖ ਧਰਮ ਦੇ ਅਗੇਂਸਟ, ਜਿਹੜਾ ਮੁਗਲ ਰਾਜ ਦਾ ਜਿਹੜਾ ਰਵੱਈਆ ਰਿਹਾ ਆ, ਉਹਦਾ ਕਾਰਨ ਬੇਸਿਕਲੀ ਕਾਸਟ ਸਿਸਟਮ ਹੀ ਸੀ। ਕਿਉਂਕਿ ਜਿਹੜੇ ਭੱਟੀ ਸਾਹਿਬ ਨੇ ਬੜੀ ਡਿਟੇਲ 'ਚ ਗੱਲ ਕੀਤੀ ਹੈ ਕਿ ਬੇਸ਼ੱਕ ਮੁਗਲ ਰਾਜ ਸੀ ਇੱਥੇ ਸਾਡਾ, ਪਰ ਉਹਨਾਂ ਦੇ ਜਿਹੜੇ ਬਹੁਤੇ ਜਿਹੜੇ ਸਲਾਹਕਾਰ ਹੁੰਦੇ ਸੀ ਉਹ ਹਿੰਦੂ ਹੁੰਦੇ ਸੀਗੇ। ਤਾਂ ਉਸ ਟਾਈਮ ਦੇ ਉੱਤੇ ਕਿਸੇ ਨੂੰ ਵੀ ਇਹ ਗੱਲ ਹਜ਼ਮ ਨਹੀਂ ਹੋ ਰਹੀ ਸੀ ਕਿ ਸਾਰੀਆਂ ਜਾਤਾਂ ਜਿਹੜੀਆਂ ਉਹ ਬਰਾਬਰ ਹੋ ਜਾਣ। ਤੇ ਜਦੋਂ ਪੰਗਤ ਦਾ ਕੰਸੈਪਟ ਆਉਂਦਾ ਆ ਤਾਂ ਗੋਇੰਦਵਾਲ ਸਾਹਿਬ ਦੇ ਵਿੱਚ ਵੀ ਸੁਣਦੇ ਹਾਂ ਅਸੀਂ ਕਿ ਬਹੁਤ ਹੀ ਵਾਰੀ ਜਿਹੜੀ ਆ ਉੱਥੇ ਜਿਹੜੇ ਸੋ ਕਾਲਡ ਬ੍ਰਾਹਮਣ ਸੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਇਹ ਜਿਹੜੀ ਪ੍ਰਥਾ ਆ ਬੰਦ ਹੋ ਜਾਵੇ, ਲੰਗਰ ਦੀ ਪ੍ਰਥਾ ਆ, ਸਾਰੇ ਜਾਤਾਂ ਦੇ ਲੋਕ ਜਿਹੜੇ ਆ ਉਹ ਇਕੱਠੇ ਬੈਠ ਕੇ ਲੰਗਰ ਨਾ ਛਕ ਸਕਣ। ਪਰ ਗੁਰੂ ਸਾਹਿਬਾਨ ਜਿਹੜੇ ਆ ਆਪਣੇ ਇਰਾਦੇ ਤੇ ਦ੍ਰਿੜ ਸੀ, ਤਾਂ ਉਹਦੇ ਕਾਰਨ ਜਿਹੜਾ ਆ ਇਹ ਹੌਲੀ ਹੌਲੀ ਕਾਸਟ ਸਿਸਟਮ ਜਿਹੜਾ ਆ ਸਿੱਖੀ ਦੇ ਵਿੱਚ ਬੰਦ ਹੁੰਦਾ ਆ। ਤੇ ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਿਖਰ ਆਉਂਦਾ ਆ ਉਹ ਗੁਰੂ ਗੋਬਿੰਦ ਸਿੰਘ ਦੇ ਟਾਈਮ ਤੋਂ ਆਉਂਦਾ ਆ ਕਿ ਜਦੋਂ ਖਾਲਸਾ ਪੰਥ ਦੀ ਸਾਜਨਾ ਹੁੰਦੀ ਆ ਤਾਂ ਉਹਦੇ ਵਿੱਚ ਵੱਖ-ਵੱਖ ਜਾਤਾਂ ਦੇ ਜਿਹੜੇ ਪੰਜ ਪਿਆਰੇ ਸਜਦੇ ਆ, ਤਾਂ ਉਹ ਵੱਖ-ਵੱਖ ਜਾਤਾਂ ਨਾਲ ਵੱਖ-ਵੱਖ ਖਿੱਤਿਆਂ ਨਾਲ ਸੰਬੰਧਿਤ ਸੀ। ਤਾਂ ਉਸ ਟਾਈਮ ਦੇ ਉੱਤੇ ਵੀ ਜਿਹੜਾ ਮੇਨ ਵਿਰੋਧ ਸੀ ਹਿੰਦੂ ਰਾਜਿਆਂ ਦਾ, ਉਹ ਇਸੇ ਕਾਰਨ ਸੀ ਕਿ ਉਹ ਉਹ ਨਹੀਂ ਚਾਹੁੰਦੇ ਸੀ ਕਿ ਜਿਹੜੇ ਇਹ ਸੋ ਕਾਲਡ ਨੀਵੀਆਂ ਜਾਤਾਂ ਆ ਜਾਂ ਸ਼ੂਦਰ ਹੈਗੇ ਆ, ਇਹਨਾਂ ਨੂੰ ਕੋਈ ਹਥਿਆਰ ਚੱਕਣ ਦਾ ਹੱਕ ਮਿਲੇ ਜਾਂ ਇਹ ਸਾਡੇ ਬਰਾਬਰ ਆ ਜਾਣ। ਤਾਂ ਉਹਦੇ ਵਿੱਚ ਪਹਾੜੀ ਰਾਜਿਆਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਤੁਸੀਂ ਇਹਨਾਂ ਨੂੰ ਅੰਮ੍ਰਿਤ ਨਾ ਛਕਾਓ ਤਾਂ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ, ਸਿੰਘ ਸਜਣ ਨੂੰ ਤਿਆਰ ਹਾਂ। ਪਰ ਗੁਰੂ ਸਾਹਿਬ ਦਾ ਮਿਸ਼ਨ ਸੀ, ਕਿਉਂਕਿ ਗੁਰੂ ਨਾਨਕ ਦੇਵ ਜੀ ਤੋਂ ਮਿਸ਼ਨ ਸ਼ੁਰੂ ਹੋਇਆ ਸੀ, ਤਾਂ ਸਾਰੇ ਗੁਰੂ ਸਾਹਿਬਾਨ ਨੇ ਉਸੇ ਮਿਸ਼ਨ ਦੇ ਨਾਲ ਕੰਮ ਕੀਤਾ। ਤਾਂ ਉਸੇ ਕਰਕੇ ਜਿਹੜਾ ਕਨਫਲਿਕਟ ਪੈਦਾ ਹੁੰਦਾ ਹੈ ਜਾਤ ਪਾਤ ਕਰਕੇ ਹੀ, ਕਿ ਜਿਹੜੇ ਉੱਚੀਆਂ ਜਾਤਾਂ ਵਾਲੇ ਸੀਗੇ ਉਹ ਇਹ ਇਸ ਗੱਲ ਨੂੰ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਸੀ ਕਿ ਉਹ ਜਿਹੜੇ ਨੀਵੇਂ ਜਾਤਾਂ ਵਾਲੇ ਅਖੌਤੀ ਜੋ ਨੀਵੇਂ ਜਾਤਾਂ ਕਹਿੰਦੇ ਸੀ ਉਹਨਾਂ ਦੇ ਬਰਾਬਰ ਬੈਠ ਸਕਣ। ਔਰ ਸਭ ਤੋਂ ਵੱਡੀ ਖੂਬਸੂਰਤ ਗੱਲ ਜਿਹੜੀ ਆ ਉਹ ਭੱਟੀ ਸਾਹਿਬ ਨੇ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੱਥੇ ਛੇ ਗੁਰੂ ਸਾਹਿਬਾਨ ਦੀ ਬਾਣੀ ਦਰਜ ਆ, ਉੱਥੇ ਭਗਤਾਂ ਦੀ ਪੰਦਰਾਂ ਭਗਤਾਂ ਦੀ ਬਾਣੀ ਦਰਜ ਆ, ਭੱਟ ਸਾਹਿਬਾਨ ਦੀ ਬਾਣੀ ਦਰਜ ਆ, ਗੁਰਸਿੱਖਾਂ ਦੀ ਬਾਣੀ ਦਰਜ ਆ। ਤਾਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਤਾਂ ਉਸ ਵੇਲੇ ਅਸੀਂ ਸਾਰੇ ਭਗਤ ਸਾਹਿਬਾਨ ਨੂੰ, ਚਾਹੇ ਉਹ ਕਿਸੇ ਵੀ ਜਾਤ ਦੇ ਹੋਣ, ਕਿਉਂਕਿ ਆਮ ਤੌਰ ਤੇ ਇਹ ਗੱਲ ਬੜੀ ਪ੍ਰੋਮੀਨੈਂਸ ਨਾਲ ਕਹੀ ਜਾਂਦੀ ਹੈ ਕਿ ਅਸੀਂ ਅਜੇ ਵੀ ਜਾਤ ਪਾਤ ਜੋ ਗੁਰੂ ਸਾਹਿਬਾਨ ਦਾ ਸੰਦੇਸ਼ ਆ ਅਸੀਂ ਉਹਨੂੰ ਆਪਣੇ ਮਨ 'ਚ ਨਹੀਂ ਵਸਾਇਆ। ਕਿਤੇ ਵੀ ਕੋਈ ਅਸੀਂ ਦਿਨ ਮਨਾਈਏ, ਕਿਸੇ ਭਗਤ ਸਾਹਿਬਾਨ ਦਾ ਦਿਨ ਮਨਾਈਏ, ਤਾਂ ਉੱਥੇ ਅਸੀਂ ਹੋਰ ਗੱਲ ਕਰੀਏ ਨਾ ਕਰੀਏ ਤਾਂ ਉਹਨਾਂ ਦੀ ਜਾਤ ਦੀ ਗੱਲ ਅਸੀਂ ਜ਼ਰੂਰ ਕਰਦੇ ਹਾਂ। ਤਾਂ ਇਹਦਾ ਮਤਲਬ ਕਿ ਸਾਡਾ ਮਾਈਂਡਸੈਟ ਜਿਹੜਾ ਹੈ ਅਜੇ ਵੀ ਉਹੀ ਮਨੂਵਾਦੀ ਮਾਈਂਡਸੈਟ ਹੈ ਸਾਡਾ ਕਿ ਅਸੀਂ ਜਾਤ ਪਾਤ ਦੇ ਚੱਕਰ ਤੋਂ ਬਾਹਰ ਨਹੀਂ ਆਏ। ਤਾਂ ਔਰ ਇਹ ਵੀ ਬੜੀ ਖੂਬਸੂਰਤ ਗੱਲ ਆ ਕਿ ਭਗਤ ਸਾਹਿਬਾਨ ਆ ਉਹਨਾਂ ਨੇ ਕਿਤੇ ਵੀ ਆਪਣੀ ਜਾਤ ਤੋਂ ਲੁਕਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਬੜੇ ਕਲੀਅਰਲੀ। ਜਿੱਦਾਂ ਕਈ ਜਗ੍ਹਾ ਤੇ ਅਸੀਂ ਭਗਤ ਰਵਿਦਾਸ ਦੀ ਬਾਣੀ ਦੇ ਵਿੱਚ ਖਾਸ ਤੌਰ ਤੇ ਕਹਿ ਰਵਿਦਾਸ ਚਮਾਰਾ ਤੇ ਜਾਂ ਉਹ ਭਾਈ ਭਗਤ ਨਾਮਦੇਵ ਜੀ ਆ, ਛੀਂਬੇ ਆ, ਤਾਂ ਉਹ ਛੀਂਬਾ ਆਪਣੀ ਜਾਤ ਦੱਸਦੇ ਆ। ਸੋ ਭਗਤ ਸਾਹਿਬਾਨ ਨੇ ਕਿਤੇ ਵੀ ਇਹ ਨਹੀਂ ਮਹਿਸੂਸ ਕੀਤਾ ਕਿ ਅਸੀਂ ਨੀਵੇਂ ਆ ਜਾਂ ਅਸੀਂ ਨੀਵੀਂ ਜਾਤ 'ਚ ਪੈਦਾ ਹੋਏ ਆ, ਕਿਉਂਕਿ ਪਰਮਾਤਮਾ ਨੇ ਜਿਹੜੇ ਸਾਰੇ ਜੀਵ ਪੈਦਾ ਕੀਤੇ ਆ, ਉਹ ਪੰਜ ਤੱਤ ਦਾ ਸਰੀਰ ਆ ਸਾਡਾ ਸਾਰਿਆਂ ਦਾ, ਤੇ ਸਾਰਿਆਂ ਨੇ ਜਦੋਂ ਚਲੇ ਜਾਣਾ ਆ ਤਾਂ ਉਹ ਮਿੱਟੀ ਦੇ ਵਿੱਚ ਮਿਲ ਜਾਣਾ। ਹਰ ਇੱਕ ਦੇ ਸਰੀਰ ਦਾ ਉਹੀ ਹੈਗਾ ਆ, ਉਹੀ ਕੰਪੋਜੀਸ਼ਨ ਆ। ਤੇ ਫਿਰ ਅਸੀਂ ਇਹ ਜਿਹੜੀਆਂ ਵੰਡੀਆਂ ਪਾਈਆਂ ਆ, ਉਹ ਕਿਤੇ ਨਾ ਕਿਤੇ ਸਾਡੇ ਸੌੜੇ ਹਿੱਤ ਆ ਜਿਹੜੇ, ਜਿਸ ਤਰ੍ਹਾਂ ਹੁਣ ਡਿਪਟੀ ਲਾਇਬ੍ਰੇਰੀਅਨ ਸਾਹਿਬ ਗੱਲ ਕਰਦੇ ਸੀਗੇ ਕਿ ਰੈਜਰਵੇਸ਼ਨ ਕਿਉਂ ਆ, ਜਾਤ ਪਾਤ ਕਿਉਂ ਆ, ਕਿਉਂਕਿ ਬੇਸਿਕਲੀ ਇਹ ਚੀਜ਼ਾਂ ਪੋਲੀਟੀਕਲ ਸਿਸਟਮ ਨੂੰ ਸੂਟ ਕਰਦੀਆਂ ਆ। ਉਹ ਦੇਖਦੇ ਆ ਸੈਂਸਸ ਦੇ ਵਿੱਚ ਜਾਤ ਪਾਤ ਲਿਖਾਈ ਜਾਂਦੀ ਆ, ਉਹਦਾ ਕਾਰਨ ਆ ਕਿ ਦੇਖਦੇ ਆ ਕਿ ਕਿੰਨਾ ਪਰਸੈਂਟੇਜ ਜਿਹੜੀ ਆ ਇਸ ਜਾਤ ਦੇ ਲੋਕ ਆ, ਤਾਂ ਉਹਦੇ ਅਕੋਰਡਿੰਗਲੀ ਉਹ ਪਾਲਿਸੀਜ਼ ਬਣਾਉਂਦੇ ਆ ਤਾਂ ਕਿ ਉਹ ਵੋਟ ਬੈਂਕ ਨੂੰ ਗ੍ਰੈਬ ਕਰ ਸਕਣ। ਤਾਂ ਇਸੇ ਕਰਕੇ ਜਿਹੜੀ ਇੱਕ ਚੇਤੰਨ ਕਲਾਸ ਆ, ਪੋਲੀਟੀਕਲ ਕਲਾਸ ਆ, ਬਹੁਤ ਸ਼ਾਤਰ ਆ, ਉਹ ਇਸ ਸਿਸਟਮ ਤੋਂ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ ਸਾਨੂੰ ਆਪਸ ਦੇ ਵਿੱਚ ਕੰਟਰਾਡਿਕਸ਼ਨ ਪੈਦਾ ਹੋਣ, ਲੜਾਈ ਝਗੜੇ ਹੋਣ, ਉਹ ਫਿਰ ਗੌਰਮੈਂਟ ਨੂੰ ਅਪਰੋਚ ਕਰਨ, ਗੌਰਮੈਂਟ ਉਹਨਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਬਣਾਵੇ, ਤਾਂ ਉਹ ਵੋਟ ਬੈਂਕ ਜਿਹੜਾ ਹੈ ਉਹ ਕੰਸੋਲੀਡੇਟ ਹੋ ਜਾਵੇ। ਪਰ ਸਾਡੇ ਵਾਸਤੇ ਜਿਹੜੀ ਸਿੱਖੀ ਦੇ ਵਿੱਚ ਅਸੀਂ, ਮੇਰਾ ਖਿਆਲ ਹੈ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਮਨ ਦੇ ਵਿੱਚ ਸ਼ਾਇਦ ਵਸਾਉਣ 'ਚ ਕਾਮਯਾਬ ਨਹੀਂ ਹੋਏ, ਕਿਉਂਕਿ ਅਸੀਂ ਜਦੋਂ ਦੇਖਦੇ ਹਾਂ ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਹੈ ਗੁਰਦੁਆਰਾ ਸਾਹਿਬਾਨ ਜਿਹੜੇ ਆ, ਇਹ ਰਾਮਗੜ੍ਹੀਆਂ ਦਾ ਗੁਰਦੁਆਰਾ ਆ, ਇਹ ਰਵਿਦਾਸੀਆਂ ਦਾ ਗੁਰਦੁਆਰਾ ਆ, ਇਹ ਫਲਾਣੇ ਦਾ ਗੁਰਦੁਆਰਾ ਆ। ਤਾਂ ਇਸ ਤਰ੍ਹਾਂ ਹੀ ਈਵਨ ਪਿੰਡਾਂ ਦੇ ਵਿੱਚ ਇਹ ਵੀ ਇੱਕ ਡਿਸਟਿੰਕਸ਼ਨ ਹੈ ਕਿ ਸ਼ਮਸ਼ਾਨ ਘਾਟ ਦੀ ਡਿਸਟਿੰਕਸ਼ਨ ਵੀ ਹੈ ਕਿ ਇਹ ਸ਼ਮਸ਼ਾਨ ਘਾਟ ਜਿਹੜਾ ਆ ਇਹ ਜੱਟਾਂ ਦਾ ਆ ਜਾਂ ਇਹ ਮਜ਼੍ਹਬੀਆਂ ਦਾ ਜਾਂ ਇਹ ਰਵਿਦਾਸੀਆਂ ਦਾ, ਇਸ ਤਰ੍ਹਾਂ ਦੀ ਡਿਸਟਿੰਕਸ਼ਨ ਵੀ ਪਿੰਡਾਂ ਦੇ ਵਿੱਚ ਅਜੇ ਹੈਗੀ ਆ। ਸੋ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਰਲ ਕੇ ਇਹ ਡਿਸਟਿੰਕਸ਼ਨਸ ਨੂੰ ਹਟਾਉਣ ਦੀ ਜ਼ਰੂਰਤ ਆ, ਤਾਂ ਹੀ ਇੱਕ ਅਸੀਂ ਬਿਹਤਰ ਸਮਾਜ ਜਿਹੜਾ ਆ ਉਹ ਸਿਰਜ ਸਕਦੇ ਆ। ਤੇ ਬੇਸ਼ੱਕ ਜਿੱਥੋਂ ਤੱਕ ਗੱਲ ਕਰਦੇ ਆ ਔਰਤ ਦੇ ਪੱਧਰ ਦੀ, ਤਾਂ ਉਹ ਕਾਫੀ ਹੱਦ ਤੱਕ ਜਿਹੜਾ ਪੰਜਾਬ ਦੇ ਵਿੱਚ ਅਸੀਂ ਉਹ ਬਰਾਬਰੀ ਤੇ ਆ, ਬਲਕਿ ਅਸੀਂ ਲੜਕੀਆਂ ਦੇਖਦੇ ਸਾਡੀਆਂ ਲੜਕਿਆਂ ਨਾਲੋਂ ਅੱਗੇ ਲੰਘ ਗਈਆਂ ਆ। ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਪੇਰੈਂਟਸ ਨਹੀਂ ਕਰਦੇ ਕੋਈ ਪਿੱਛੇ ਕਿ ਬੱਚਿਆਂ ਨੂੰ ਪੜ੍ਹਾਉਣਾ ਨਹੀਂ ਜਾਂ ਬੱਚਿਆਂ ਨੂੰ ਨੌਕਰੀ ਵਾਸਤੇ ਨਹੀਂ ਅਸੀਂ ਜਾਣ ਦੇਣਾ, ਉਹ ਚੀਜ਼ਾਂ ਸਾਡੇ ਖਤਮ ਹੋ ਗਈਆਂ ਆ। ਪਰ ਜਾਤ ਪਾਤ ਕਿਤੇ ਨਾ ਕਿਤੇ ਅਜੇ ਵੀ ਸਾਡੇ ਸਿਸਟਮ ਦੇ ਵਿੱਚ ਉਹ ਹੈ। ਤੇ ਜੇ ਅਸੀਂ ਗੁਰੂ ਸਾਹਿਬਾਨ ਦੇ ਸੰਦੇਸ਼ ਨੂੰ ਅੱਗੇ ਤੱਕ ਲੈ ਕੇ ਜਾਣਾ ਆ, ਤਾਂ ਉਹਦੇ ਵਾਸਤੇ ਜਿਹੜਾ ਸਾਨੂੰ ਇਹ ਲੋੜ ਆ ਕਿ ਅਸੀਂ ਗੁਰੂ ਸਾਹਿਬਾਨ ਦੇ ਉਪਦੇਸ਼ ਨੂੰ, ਜੋ ਉਹਨਾਂ ਦੀ ਆਈਡੀਓਲੋਜੀ ਹੈ, ਜੋ ਉਹਨਾਂ ਦਾ ਕਨਸੈਪਟ ਸੀ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰੀਏ। ਤੇ ਉਹਦੇ ਕਰਕੇ ਖਾਸ ਕਰਕੇ ਜਿਹੜੀ ਵੱਡੀ ਜ਼ਿੰਮੇਵਾਰੀ ਸਾਡੀ ਬਣ ਜਾਂਦੀ ਸੰਸਥਾਵਾਂ ਦੀ, ਤੇ ਖਾਸ ਕਰਕੇ ਸਾਡੀ ਯੰਗ ਜਨਰੇਸ਼ਨ ਦੀ ਜਿਹੜੀ ਪੜ੍ਹੀ ਲਿਖੀ ਆ, ਜਾਗਰੂਕ ਹੋ ਰਹੀ ਆ, ਪਰ ਕਿਤੇ ਨਾ ਕਿਤੇ ਜਾ ਕੇ ਸਾਡੇ ਜਿਹੜੇ ਉਹ ਸਿਆਸੀ ਜਾਂ ਸੌੜੇ ਹਿੱਤ ਆ, ਉੱਥੇ ਜਾ ਕੇ ਫਿਰ ਅਸੀਂ ਜਾ ਕੇ ਉਸੇ ਸਿਸਟਮ ਦੇ ਵਿੱਚ ਵਾਪਸ ਫੇਰ ਚਲੇ ਜਾਂਦੇ ਆ। ਤਾਂ ਇਸੇ ਕਰਕੇ ਜਿਹੜਾ ਇਹ ਜਾਤ ਪਾਤ ਦਾ ਸਿਸਟਮ ਆ, ਉਹ ਟੁੱਟਣ ਦਾ ਨਾਂ ਨਹੀਂ ਲੈਂਦਾ, ਕਿਉਂਕਿ ਜਾਤ ਪਾਤ ਦੀ ਗੱਲ ਕਰਦੀ ਆ ਗੌਰਮੈਂਟ ਵੀ ਗੱਲ ਕਰਦੀ ਆ ਕਿ ਜਾਤ ਪਾਤ ਨਾ ਕਰੋ, ਪਰ ਜਦੋਂ ਸੈਂਸਸ ਕਰਦੇ ਆ, ਜਦੋਂ ਪਾਲਿਸੀਜ਼ ਬਣਾਉਂਦੇ ਆ, ਤਾਂ ਉਹ ਰੈਜਰਵੇਸ਼ਨਸ ਹੁੰਦੀ ਆ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਉਹ ਜਾਤ ਪਾਤ ਨੂੰ ਗੌਰਮੈਂਟ ਦੇ ਪੱਧਰ ਤੇ ਵੀ ਇਹ ਜਾਤ ਪਾਤ ਖਤਮ ਹੋਣ ਦਾ ਕਿਤੇ ਜਿਹੜਾ ਉਹ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹਦੇ ਨਾਲ ਹੀ ਉਹਨਾਂ ਨੂੰ ਬੈਨੀਫਿਟ ਹੁੰਦਾ ਹੈ। ਤੁਹਾਡੀ ਡਿਵੀਜ਼ਨ ਆਫ ਵੋਟਸ ਹੁੰਦੀ ਆ, ਕੰਸੋਲੀਡੇਸ਼ਨ ਆਫ ਵੋਟਸ ਹੁੰਦੀ ਆ, ਤੇ ਉਹਦੇ ਕਰਕੇ ਹੀ ਉਹਨਾਂ ਨੂੰ ਪਾਵਰ ਮਿਲਦੀ ਆ। ਪਰ ਸਾਨੂੰ ਇਹ ਚੇਤੰਨ ਹੋਣ ਦੀ ਲੋੜ ਹੈ, ਜਾਗਰੂਕ ਹੋਣ ਦੀ ਲੋੜ ਆ ਕਿ ਅਸੀਂ ਇਸ ਸਿਸਟਮ ਤੋਂ ਬਾਹਰ ਆਈਏ ਤੇ ਜੋ ਗੁਰੂ ਸਾਹਿਬਾਨ ਨੇ ਸਾਨੂੰ ਰਸਤਾ ਦਿਖਾਇਆ ਆ, ਉਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਅਸੀਂ ਇੱਕ ਬਿਹਤਰ ਸਮਾਜ ਜਿਹੜਾ ਹੈ, ਜਾਂ ਗੁਰੂ ਸਾਹਿਬਾਨ ਨੇ ਜੋ ਚਿਤਵਿਆ ਸੀ, ਜੋ ਸੋਚਿਆ ਸੀ, ਆਈਡੀਅਲ ਸਮਾਜ, ਇੱਕ ਆਦਰਸ਼ਕ ਸਮਾਜ, ਤੇ ਉਹ ਤਾਂ ਹੀ ਬਣ ਸਕਦਾ ਹੈ ਜੇ ਅਸੀਂ ਗੁਰਬਾਣੀ ਤੇ ਅਮਲ ਕਰੀਏ ਤੇ ਜੋ ਛੋਟੀਆਂ ਛੋਟੀਆਂ ਕੰਟਰਾਡਿਕਸ਼ਨਸ ਆ, ਉਹਨਾਂ ਤੋਂ ਬਚਣ ਦੀ ਕੋਸ਼ਿਸ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।